ਜੀ ਜਿੰਦਾ ਸਿੰਘ ਮਿੱਟੂ ਲਈ ਅਸ ਇੱਕ ਤੋਂ ਆਇਆ ਦਿੱਤੀ ਜੀ ਆਇਆ ਤੁਸੀਂ ਡੇਰਾ ਬਾਬਾ ਨਾਨਕ ਤੋਂ ਆਏ ਜੀ ਅੱਜ ਗੁੱਡੀਆਂ ਲੈਣ ਵਾਸਤੇ ਬੱਚਿਆਂ ਵਾਸਤੇ ਆਏ ਹਾਂ ਕੀ ਹੋਇਆ ਸੇਹੋ ਲੈ ਜਾਈਏ ਵਾਈਫਲੋ ਜੀ ਆਜੇ ਚਾਈਨਾ ਡੋਰ ਤੇ ਫਿਰ ਜੂ ਜਾਣਾ ਚਾਹੀਦਾ ਨੁਕਸਾਨ ਹੋ ਜਾ ਰਿਹਾ ਕਿ ਜੇ ਹੋਰ ਆੜਦੇ ਨੇ ਹੋਰ ਜਾਂਦੇ ਹੋਏ ਰੋਪੇ ਤੇ ਲਾ ਕੇ ਲਿਆ ਤਾਂ ਕੱਟੀ ਜਾਂਦੀ ਹੈ ਨੁਕਸਾਨ ਹੋ ਜਾ ਰਿਹਾ ਹੈ ਇਹ ਸੇਫਟੀਆਂ ਸਾਡੇ ਸਾਡੇ ਆਜਾਇਆ ਗਿਆ ਬਹੁਤ ਵਧੀਆ ਚੀਜ਼ ਹੈ ਕਿੰਨੀ ਕਿਲਾਵੇ ਬੰਦ ਹੋ ਰਹੇ ਸਾਰਾ ਇਹ ਬਹੁਤ ਜ਼ਿਆਦਾ ਚੱਲ ਬਹੁਤ ਸੇਫਟੀ ਅਸੀਂ ਲਾਇਆ ਹੈ ਜੇ ਨਾ ਕੱਲ੍ਹ ਤੋਂ ਫਿਰ ਵੀ ਇਸ ਨੂੰ ਲਾ ਕੇ ਲੱਗੇ ਹੈ ਤੇ ਬਹੁਤ ਜ਼ਰੂਰੀ ਹੈ ਜੀ ਹਾਰੇ ਕਿ ਚੋਣੀ ਚਾਹੀਦੀ ਹੈ ਤੇ ਆਪੇ ਸੇਫਟੀ ਦੇ ਕਿ ਚਾਈਨਾ ਰੋਪੇ ਨੂੰ ਕਦੀ ਨਹੀਂ ਯੂਜ਼ ਕਰਨਾ ਚਾਹੀਦਾ ਦੇ ਨਹੀਂ ਹੈ ਤੇਰੇ ਲੋਕ ਸਰ ਪੱਟਿਆਂ ਤੇ ਕਹਿੰਦੇ ਜੀ ਅਸੀਂ ਲੈਣੀ ਲੈਣੀ ਜਿਹੜੀ ਆਪਣੇ ਦੂਰ ਲਈ ਜਾਂਦੀ ਹੈ ਉਹ ਨਹੀਂ ਲੈ ਰਹੇ ਇਹ ਨੂੰ ਲੈਣੇ ਦੇ ਤੁਸੀਂ ਗੁੱਡੀਆਂ ਲੈ ਕੇ ਆਏ ਉਹ ਤੁਸੀਂ ਦੇ ਆਪ ਚੰਗਲ ਲੈ ਕੇ ਆਏ ਕਿੱਦਾਂ ਹੁਣ ਕਿਹੜੀ ਦੂਰ ਲੱਗੂ ਸਰ ਮੈਂ ਮਿਸਰੋਂ ਲੈ ਆ ਗਿਆ ਨਵਾ ਕੇ ਨੜਿਆਂ ਵਾਲੀ ਜਿੱਥੇ ਕਹਿੰਦੇ ਇੱਥੇ ਜਾ ਕੇ ਟੀਚਰ ਮਾ ਸਟੇਟ ਮੈਂ ਲਾਈਕ ਵੈਲ ਦਾ ਡਿਫਾਈਡ ਹਾਂ ਕਿ ਸਾਡੇ ਸਮਾਜ ਦੇ ਵਿੱਚ ਚਾਈਨਾ ਡੋਰ ਨੂੰ ਲੈ ਕੇ ਜਿਹੜਾ ਵਾ ਉਹ ਕਾਫੀ ਆਪਣਾ ਪ੍ਰਚਾਰਣ ਵੀ ਅਵੇਅਰ ਕਰ ਰਿਹਾ ਲੋਕਾਂ ਨੂੰ ਕਿਤੇ ਨਾ ਕਿਤੇ ਆਪਣਾ ਤੁਹੀ ਵੀ ਸਮਾਜ ਤੀਕਾ ਹੈਗਾ ਕਿ ਰਾਹ ਜਿਹਨਾਂ ਨੂੰ ਆਂਦੇ ਜਾਂਦੇ ਕਿਤੇ ਡੋਰ ਦੇ ਨਾਲ ਪੰਛੀਆਂ ਨੂੰ ਉਹਦੇ ਨਾਲ ਨਾਲ ਜਿਹੜਾ ਵਾ ਕਿ ਜਾਨੀ ਵੀ ਬੰਦਿਆਂ ਨੂੰ ਵੀ ਜਿਹੜਾ ਵਾ ਕਿ ਇਹ ਗਲਾ ਕੱਟਿਆ ਜਾਂਦੇ ਆ ਕੋਈ ਵੀ ਨੁਕਸਾਨ ਜਿਹੜਾ ਵਾ ਐਡਾ ਸਮਾਜ ਦੇ ਵਿੱਚ ਹੁੰਦਾ ਪਿਆ ਉਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿ ਉਹਦੇ ਸ਼ਿਕਾਰ ਕਰ ਲੋ ਅਸੀਂ ਵੀ ਹੋ ਜਾਂਦੇ ਆ ਕਿਉਂਕਿ ਸਾਰਾ ਸਮਾਜ ਹੀ ਸਾਡਾ ਆਪਾਂ ਪਰਿਵਾਰ ਹੈ ਕਿਤੇ ਨੇ ਸਾਰੇ ਆਪਾਂ ਭੈਣ ਭਰਾ ਵਾਂ ਇੱਕ ਦੂਜੇ ਦੀ ਸੇਫਟੀ ਵਾਸਤੇ ਆਪਾਂ ਜਿਹੜਾ ਵਾ ਕਿ ਅੱਜ ਇੱਕ ਛੋਟਾ ਜਿਹਾ ਉਪਰਾਲਾ ਸੁਸਾਇਟੀ ਨੇ ਇਹ ਕੀਤਾ ਵਾ ਕਿ ਜਿਹਦੇ ਨਾਲ ਕੀ ਆਪਣਾ ਉਹਦੇ ਉੱਪਰ ਜਿਹੜਾ ਵਾ ਕੇ ਮੋਟਰਸਾਈਕਲ ਦਾ ਸ਼ੂਟਰਾਂ ਦੇ ਉੱਪਰ ਇੱਕ ਸਿਕੰਜਾ ਟਾਈਪ ਉਹ ਬਣਾਇਆ ਗਿਆ ਕਿ ਜਿਹਦੇ ਨਾਲ ਵੀ ਕੋਈ ਚਾਈਨਾ ਦੀ ਡੋਰ ਦਾ ਕੋਈ ਵੀ ਡੋਰ ਜਿਹੜੀ ਆ ਉਹ ਆਪਣਾ ਵਾ ਕੇ ਆਏ ਬੁਝੇਗੀ ਤੇ ਉਹਦੇ ਨਾਲ ਕਿਸੇ ਦੀ ਗਰਦਨ ਤੇ ਜਾਂ ਕਿਸੇ ਵੀ ਜਿਹਨੇ ਬਾਈਕ ਨੂੰ ਕਵਰ ਕਰਨ ਵਾਸਤੇ ਹਜੇ ਫਿਲਹਾਲ ਜਿਹੜਾ ਵਾ ਅਸੀਂ ਸੋਕ ਦੀ ਜਿਹੜਾ ਵਾ ਉਹ ਹਜੇ ਬਣਾਇਆ ਹੈ ਟ੍ਰਾਇਲ ਦੇ ਤੌਰ ਤੇ ਅੱਜ ਜਿਹੜਾ ਵਾ ਉਹ ਆਪਾਂ ਸਾਰਿਆਂ ਦੇ ਵਿੱਚ ਸਮਾਜ ਦੇ ਵਿੱਚ ਆਪਾਂ ਕਰ ਦਿੰਦੇ ਆ ਕਿ ਤਾਂ ਕਿ ਜਿੱਦਾਂ ਜਿੱਦਾਂ ਲੋਕਾਂ ਨੂੰ ਨਾਲ ਅਵੇਅਰ ਵੀ ਕਰਦੇ ਆ ਕਿ ਕੁਝ ਲੋਕਾਂ ਨੇ ਦੱਸਣਾ ਵੀ ਬਿੰਦਾਵਾ ਕਿ ਐਸ ਕਰਕੇ ਆ ਜਿਹੜੀ ਚੀਜ਼ ਆਪਾਂ ਲਗਾਈ ਜਾ ਰਹੀ ਹੈ ਬਾਕੀ ਜੂ ਜੂ ਆਪਾਂ ਸ਼ਹਿਰ ਦਾ ਰਿਸਪੌਂਸ ਮਿਲੇਗਾ ਉਹਦਾ ਤਾਂ ਹੀ ਆਪਾਂ ਜਿਹੜਾ ਵਾ ਕੇ ਇਹ ਟੀਚਰ ਨੂੰ ਵਧਾਈ ਜਾਵਾਂਗੇ ਹੁਣ ਤੱਕ ਤੇ ਸ਼ਹਿਰ ਦੇ ਵਿੱਚ ਬੜਾ ਵਧੀਆ ਰਿਸਪੌਂਸ ਮਿਲਿਆ ਵਾ ਤੇ ਬਾਕੀ ਤੁਸੀਂ ਵੀ ਸਾਰਿਆਂ ਨੇ ਨੋਟਿਸ ਕੀਤਾ ਹੀ ਹੋਏਗਾ ਕਿ ਸਾਰੇ ਆਪਣੀ ਮਰਜ਼ੀ ਨਾਲ ਲਵਾ ਰਹੇ ਨੇ ਕਿਸੇ ਨੂੰ ਸਾਨੂੰ ਫੋਰਸਫੁਲੀ ਨਹੀਂ ਕਹਿਣਾ ਪਿਆ ਵਾਸੇ ਰਿਕਵੈਸਟ ਕਰੀ ਦੀ ਜੇ ਕਿ ਇਹਨੂੰ ਪਤਾ ਵੀ ਲੱਗਣ ਦੇ ਵੇਖਦੇ ਹੋ ਇਹ ਵੀ ਉਹ ਆਪ ਹੀ ਕਹਿ ਰਹੇ ਨੇ ਕਿ ਸਾਡੇ ਵੀ ਆ ਵਾਲਾ ਜਿਹੜਾ ਵਾ ਅਵੇਲ ਵੀ ਕਰਦੇ ਪਏ ਹਾਂ ਜੀ ਸਰ ਅਵੇਲ ਵੀ ਕਰਦੇ ਪਏ ਆ ਕਿ ਚਾਈਨਾ ਦੀ ਡੋਰ ਦਾ ਜਿਹੜਾ ਵਾ ਯੂਜ਼ ਘੱਟ ਕੀਤਾ ਜਾਏ ਬਿਲਕੁਲ ਨਾ ਹੀ ਕੀਤਾ ਜਾਏ ਪਰ ਕਿਤੇ ਨਾ ਕਿਤੇ ਜਿਹੜਾ ਵਾ ਕਿ ਸਮਾਜ ਦੇ ਵਿੱਚ ਚਾਈਨਰੀ ਯੂ ਜੋ ਜਿਹੜੀ ਜੀ ਟੂਸ਼ਨ ਦਿੱਤੀ ਹੈ ਪ੍ਰਸ਼ਾਸਨ ਵੀ ਆਪਣੀ ਜਿਹੜੀ ਡਿਊਟੀ ਨਿਭਾ ਰਿਹਾ ਵਾ ਪਰ ਸਾਨੂੰ ਅਗਰ ਅਸੀਂ ਸਾਰੇ ਜਣੇ ਇਸ ਚੀਜ਼ ਦਾ ਬਾਈਕਾਟ ਕਰਾਂਗੇ ਫਿਰ ਹੀ ਇਹ ਚਾਈਨਾ ਟੂਰ ਨੂੰ ਖਤਮ ਕਰ ਸਕਦੇ ਆ ਉਦਾਂ ਹੀ ਜਿਹੜਾ ਵਾ ਕਿ ਚਾਈਨਾ ਟੂਰ ਨੂੰ ਕਦੀ ਆਪਣੇ ਸਮਾਜ ਤੋਂ ਖਤਮ ਨਹੀਂ ਕਰ ਸਕਤਾ ਕਿੰਨਾ ਕੁ ਕਿੰਨਾ ਰਹੇ ਹੈ 45 ਸ਼ਹਿਰ ਦੇ ਜਿਹੜੇ ਹਜ਼ਾਰ ਨੌਜਵਾਨ ਨੇ ਉਹਨਾਂ ਨੇ ਇੱਕ ਤੁਸੀਂ ਬਣਾਈ ਹੈ ਜੀ ਉਹਦੇ ਤਹਿਤ ਚਾਇਨਾ ਰੋਡ ਕੋ ਜਿਹੜੀ ਪਹਿਲਾਂ ਵੇਚ ਚੁੱਕੀ ਆ ਕਿਤੇ ਜਦਾ ਪਤਾ ਨਹੀਂ ਲੱਗਾ ਪਹਿਲੇ ਸਮੇਂ ਤੇ ਵੇਚ ਗਈ ਇਹ ਜੋ ਬਾਹਰ ਜਨਤਾ ਕੋਲ ਚਲੇ ਗਈ ਆ ਉਹ ਤੋਂ ਕੇ ਪ੍ਰਾਨ ਲਈ ਹੁਣ ਤੇ ਬਿਲਕੁਲ ਤੇ ਕੰਜਾ ਕੱਪਿਆ ਕੋਈ ਐਸੀ ਗੱਲ ਨਹੀਂ ਕਿ ਦੋ ਰੇ ਸੁਣਵਾਲੀ ਕੋ ਗੰਦੇ ਵੀ ਸਾਹਮਣੇ ਆਈ ਤੇ ਇਹਨਾਂ ਨੇ ਇੱਕ ਕਮਾਲਾ ਕੀਤਾ ਵੀ ਆਪਣੇ ਬਣਾ ਕੇ ਪਾਰ ਦਾ ਵਧੀਆ ਵਾ ਰਿਗਾਰਡ ਮੋਟੇ ਨੰਨ ਦਿੱਤੇ ਤੁਸਾਂ ਦੇ ਲਾਉਣ ਰਹੇ ਨੇ ਦੇ ਅੱਗੇ ਆ ਵੀ ਜਾਏ ਤੇ ਉਹ ਸੈਨਾ ਦੌਰ ਕੋ ਬੱਜਿਆ ਜਾਏ ਨਾ ਨੌਜਵਾਨਾਂ ਦਾ ਬਹੁਤ ਵਧੀਆ ਪ੍ਰੰਪਰਾ ਹੈ ਜੀ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ